ਸੋ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਇਸ ਵੇਲੇ ਪਹੁੰਚ ਚੁੱਕੇ ਨੇ। ਅ, ਸਕੂਲ ਹੈ ਗੁਜਰਾਂਵਾਲਾ ਗੁਰੂ ਨਾਨਕ ਸਕੂਲ, ਜਿੱਥੇ ਵੋਟ ਕਰਨ ਦੇ ਲਈ ਅੰਦਰ ਜਾ ਚੁੱਕੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਇੱਥੇ ਉਹਨਾਂ ਦੇ ਸਮਰਥਕ ਵੀ ਮੌਜੂਦ ਹੈ। ਸੋ ਇਹ ਅ, ਦ੍ਰਿਸ਼ ਹੈ ਜਿਹੜਾ ਗੁਜਰਾਂਵਾਲਾ ਗੁਰੂ ਨਾਨਕ ਸਕੂਲ ਦਾ ਹੈ, ਜਿੱਥੇ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਅੰਦਰ ਵੋਟ ਪਾਉਣ ਗਏ ਨੇ। ਸੋ ਇੱਥੇ ਪੂਰਾ ਪ੍ਰਬੰਧ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ ਹੈ, ਜਿਵੇਂ ਕਿ ਫੋਨਸ ਦੇ ਲਈ, ਅ, ਮੋਬਾਈਲ ਫੋਨਸ ਦੇ ਲਈ ਖਾਸ ਤੌਰ ਤੇ ਇਹ ਇੰਤਜ਼ਾਮ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਗਿਆ। ਖਾਸ ਪਾਊਚਿਸ ਬਣਾਏ ਗਏ ਆ, ਜਿੱਥੇ ਕੈਂਡੀਡੇਟਸ ਦੇ ਅ, ਜਾਂ ਜਿਹੜੇ ਵੀ ਵੋਟ ਪਾਉਣ ਉੱਥੇ ਇੱਥੇ ਆਉਣਗੇ, ਅ, ਉਹਨਾਂ ਦੇ ਮੋਬਾਈਲਸ ਆ ਜਿਹੜੇ ਸੁਰੱਖਿਅਤ ਤਰੀਕੇ ਦੇ ਨਾਲ ਇੱਥੇ ਜਮ੍ਹਾਂ ਕੀਤੇ ਜਾਂਦੇ ਨੇ। ਮੋਬਾਈਲ ਅੰਦਰ ਲਿਜਾਣ ਦੀ ਕੋਈ ਇਜਾਜ਼ਤ ਨਹੀਂ ਹੈ। ਸੋ ਪੂਰਾ ਮਾਹੌਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਅ, ਗੁਜਰਾਂਵਾਲਾ ਸਕੂਲ ਹੈ, ਜਿੱਥੇ ਕਿ ਅ, ਬੂਥ ਬਣਿਆ ਹੈ, ਉੱਥੇ ਪਹੁੰਚ ਚੁੱਕੇ ਨੇ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ, ਅੰਦਰ ਵੋਟ ਪਾਉਣ ਗਏ ਨੇ। ਸੋ ਪੂਰਾ ਸੁਰੱਖਿਆ ਦੇ ਪੂਰੇ ਇੰਤਜ਼ਾਮ ਨੇ, ਪੁਲਿਸ ਕਰਮਚਾਰੀ ਤੈਨਾਤ ਨੇ ਇੱਥੇ ਪੂਰੀ ਤਰੀਕੇ ਦੇ ਨਾਲ। ਸੋ ਪੂਰੇ ਪ੍ਰਬੰਧ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕੀਤੇ ਹੋਏ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਖਾਸ ਤੌਰ ਤੇ ਪਰਉਪਕਾਰ ਸਿੰਘ ਘੁੰਮਣ ਹੋਣਾ ਨੇ ਕਿਹਾ ਕਿ ਲੁਧਿਆਣਾ ਦੇ ਵਿਕਾਸ ਨੂੰ ਲੈ ਕੇ ਖਾਸ ਤੌਰ ਤੇ ਉਹ ਇੱਥੇ ਅ, ਕੰਮ ਕਰਦੇ ਹੋਏ ਨਜ਼ਰ ਆਉਣਗੇ ਜੇਕਰ ਉਹਨਾਂ ਨੂੰ ਚੁਣਿਆ ਜਾਂਦਾ। ਤੇ ਇਸ ਦੇ ਨਾਲ ਨਾਲ ਉਹਨਾਂ ਨੇ ਇਹ ਦਾਅਵਾ ਵੀ ਕੀਤਾ ਹੈ ਕਿ ਜ਼ਰੂਰ ਸ਼੍ਰੋਮਣੀ akali dal ਜਿਹੜਾ ਹੈ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰੇਗਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਦੇ ਨਾਲ ਹੀ ਕੁਝ ਮੀਡੀਆ ਰਿਪੋਰਟਾਂ ਦੇ ਵਿੱਚ ਕਿਹਾ ਗਿਆ ਸੀ ਕਿ ਸ਼੍ਰੋਮਣੀ akali dal ਹੈ ਜਿਹੜਾ ਉਹ ਅ, ਇਹਨਾਂ ਇਲੈਕਸ਼ਨਸ ਦੇ ਵਿੱਚ ਰੇਸ ਦੇ ਵਿੱਚ ਨਹੀਂ ਹੈ, ਪਰ ਇਸ ਪੂਰੀ ਗੱਲ ਨੂੰ ਖਾਰਜ ਕਰਦੇ ਹੋਏ ਨਜ਼ਰ ਆਏ ਨੇ ਪਰਉਪਕਾਰ ਸਿੰਘ ਘੁੰਮਣ। ਉਹਨਾਂ ਨੇ ਕਿਹਾ ਹੈ, ਦਾਅਵਾ ਕੀਤਾ ਹੈ ਤੇ ਪੂਰੇ ਵਿਸ਼ਵਾਸ ਦੇ ਨਾਲ ਇਹ ਗੱਲ ਕਹੀ ਹੈ ਕਿ ਜ਼ਰੂਰ ਉਹਨਾਂ ਦੀ ਪਾਰਟੀ ਹੈ ਜਿਹੜੀ ਇਹਨਾਂ ਇਲੈਕਸ਼ਨਸ ਦੇ ਵਿੱਚ ਜਿੱਤ ਦਰਜ ਕਰੇਗੀ। ਸੋ ਮਾਹੌਲ ਹੁਣ ਤੱਕ ਪੂਰਾ ਅ, ਜਿਹੜਾ ਹੈ ਉਹ ਭਖਿਆ ਹੋਇਆ ਹੈ। ਇਲੈਕਸ਼ਨਸ ਨੂੰ ਲੈ ਕੇ ਸਾਰੇ ਪਾਰਟੀ ਦੇ ਕੈਂਡੀਡੇਟਸ ਦੇ ਵਿੱਚ ਪੂਰੇ ਉਤਸ਼ਾਹ ਦਾ ਮਾਹੌਲ ਹੈ ਫਿਲਹਾਲ, ਪਰ ਉਪਕਾਰ ਸਿੰਘ ਘੁੰਮਣ ਜਿਹੜੇ ਸ਼੍ਰੋਮਣੀ akali dal ਦੇ ਕੈਂਡੀਡੇਟ ਨੇ, ਉਹ ਅੰਦਰ ਵੋਟ ਪਾਉਣ ਦੇ ਲਈ ਗਏ ਹੋਏ ਨੇ।
ਦੇਖੋ ਜੀ, ਮੈਂ ਕੈਂਡੀਡੇਟ ਬਾਰੇ ਤਾਂ ਨਹੀਂ ਕਹੂੰਗਾ ਕੁਝ ਵੀ, ਕਿਉਂਕਿ ਇਹ ਤਾਂ ਪ੍ਰਾਈਵੇਸੀ ਹੁੰਦੀ ਹੈ। ਬਾਕੀ ਇਹ ਹੈ ਵੀ ਹਰ ਇੱਕ ਦੀ ਆਪਣੀ ਆਪਣੀ ਕੰਪੀਟੀਸ਼ਨ ਤੇ ਕਹਿੰਦੇ ਆਪ ਔਰ ਕਾਂਗਰਸ ਦਾ ਹੀ ਹੈ।
ਜੀ ਜੀ
ਦੋਨਾਂ ਚੋਂ ਕਿਹੜਾ ਆਂਦਾ, ਕਿੰਨੇ ਕੁ ਮਾਰਜਨ ਤੇ ਆਂਦਾ, ਇਹ ਡਿਪੈਂਡ ਕਰੇਗਾ।
ਇਹ ਮੁੱਦੇ ਕੀ ਰਹੇ ਨੇ ਇਸ ਵਾਰ ਖਾਸ ਤੌਰ?
ਮੁੱਦੇ ਤੇ ਮੇਨ ਤੇ ਇਹੋ ਹੀ ਹੈਗਾ ਵੀ ਦੇਖੋ, ਆਸ਼ੂ ਦੇ ਅਗੇਂਸਟ ਤੇ ਉਹਦੀਆਂ ਪੁਰਾਣੀਆਂ ਗੱਲਾਂ ਕਰਦੇ ਆ, ਤੇ ਮੈਂ ਤੇ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜਾ ਬੰਦਾ ਸੱਚਾ ਹੈ ਉਹ ਗੁੱਸੇ ਵਾਲਾ ਵੀ ਹੁੰਦਾ, ਜਿਹੜਾ ਬੰਦਾ ਮਿੱਠਾ ਬੋਲਦਾ ਨਾ ਤੇ ਉਹ ਬੇਈਮਾਨ ਹੁੰਦਾ ਅੰਦਰੋਂ। ਮੇਰੀ ਤੇ ਆਪਣੀ ਸੋਚ ਇਹ ਚੀਜ਼ ਹੈਗੀ ਹੈ, ਠੀਕ ਹੈ ਨਾ। ਬਾਕੀ ਇਹ ਹੈ ਵੀ ਇਹਨਾਂ ਨੇ ਆਪ ਵਾਲਿਆਂ ਨੇ ਵੀ ਕਿਹੜਾ ਕੁਝ ਕਰਤਾ ਹੈਗਾ, ਪਿਛਲੇ ਤਿੰਨ ਸਾਢੇ ਤਿੰਨ ਸਾਲਾਂ 'ਚ ਕੁਝ ਨਹੀਂ ਕੀਤਾ ਹੈਗਾ। ਮ- ਇੰਨੀ ਕੋ ਬਹੁਤ ਅੱਛਾ ਕੰਮ ਨਹੀਂ ਕੀਤਾ ਜਿਹਨੂੰ ਆਪਾਂ ਕਹੀਏ, ਠੀਕ ਹੈ ਨਾ। ਜਦੋਂ ਕਿ ਅਸੀਂ ਦੇਖੋ, ਹੁਣ ਮੈਂ ਕਹਾਂ ਤੇ ਤੁਸੀਂ ਬੁਰਾ ਨਾ ਮੰਨੋ, ਜਦੋਂ ਪਾਰਟੀ ਬਣੀ ਸੀ ਤੇ ਮੈਂ ਇਹਦਾ ਮੈਂਬਰ ਵੀ ਬਣਿਆ, ਮੈਂ ਇਹਨਾਂ ਨੂੰ ਨੈਸ਼ਨਲ ਲੈਵਲ ਤੇ ਡੋਨੇਸ਼ਨ ਵੀ ਭੇਜੀ ਸੀ।
ਠੀਕ ਹੈ ਜੀ। ਲੇਕਿਨ ਮੈਂ ਇਹਨਾਂ ਦੇ ਕੰਮ ਤੋਂ ਇਸ ਵੇਲੇ ਸਗਾ ਲੱਗਦਾ ਵੀ ਨਹੀਂ, ਉਨਾ ਅੱਛਾ ਨਹੀਂ ਚੱਲਿਆ ਜਿੰਨੀ ਆਸ ਕਰਦੇ ਸੀ। Thank you ਜੀ।
ਵੋਟ ਪਾ ਕੇ ਆਏ ਹੋ, ਕਿੱਦਾਂ ਮਹਿਸੂਸ ਕਰ ਰਹੇ ਹੋ?
ਠੀਕ ਹੈ, ਬੈਟਰ ਫੀਲ ਬੈਟਰ ਫੀਲ ਕਰ ਰਹੇ ਹਾਂ।
ਹਾਂਜੀ, ਓਕੇ। ਤੇ ਅ, ਕਿਹੜੇ ਮੁੱਦਿਆਂ ਨੂੰ ਲੈ ਕੇ ਇਸ ਬਾਰੇ ਇਲੈਕਸ਼ਨ ਲੜਿਆ ਗਿਆ ਹੈ?
ਇਹੀ ਏਰੀਏ ਦਾ ਕੁਛ ਠੀਕ ਹੋ ਜਾਵੇ, ਬਾਕੀ ਫੈਸਿਲਿਟੀ ਜਿਹੜੀ ਮੌਕੇ 'ਤੇ ਮਿਲਦੀ ਰਹੇ।
ਹਾਂਜੀ,
ਠੀਕ ਹੈ, ਚੱਲ ਰਿਹਾ।
ਅ, ਕਿਹੜੇ ਕੈਂਡੀਡੇਟ ਦੀ ਉਮੀਦ ਕਰਦੇ ਹੋ, ਕੌਣ ਜਿੱਤ ਸਕਦਾ ਇਸ ਵਾਰ, ਕੀ ਮਾਹੌਲ ਤੁਹਾਨੂੰ ਲੱਗਦਾ ਹੈ?
ਜ਼ਿਆਦਾ ਤਾਂ ਕਾਂਗਰਸ ਦਾ ਹੀ ਲੱਗਦਾ।